ਭਾਈ ਹੁਣ ਜੇਕਰ ਤੁਸੀਂ ਠੰਡ ਦੇ ਵਿੱਚ ਰਜਾਈ ਦੇ ਵਿੱਚ ਕੁੰਗੜੇ ਬੈਠੇ ਹੋ, ਤੁਹਾਨੂੰ ਠੰਡ ਲੱਗ ਰਹੀ ਏ, ਤੌਬਾ ਕਰ ਲਓ, ਕੰਨਾਂ ਨੂੰ ਹੱਥ ਲਾ ਲਓ, ਆਪਣੀ ਘਰਵਾਲੀ ਤੋਂ ਕਿਤੇ ਚਾਹ ਨਾ ਮੰਗ ਲਿਓ।
<laughs> ਜੀ। ਘਰ ਵਾਲੀ ਤੋਂ ਚਾਹ ਨਾ ਮੰਗ ਲਿਓ, ਬਿਲਕੁਲ। ਸੁਣਾਓ।
ਗੱਲ ਤੀਵੀਂ ਆਦਮੀ ਦੀ ਆ। ਘਰ ਵਾਲੇ ਨੇ ਆਪਣੀ ਘਰ ਵਾਲੀ ਤੋਂ ਚਾਹ ਮੰਗ ਲਈ।
ਅੱਛਾ।
ਉਹਨੇ ਚਾਹ ਤਾਂ ਕੀ ਦੇਣੀ ਸੀ, ਖਿਜੀ ਹੋਈ ਨੇ ਉਹਦੇ ਕੈਂਚੀ ਲੰਘਾਤੀ। ਹੁਣ ਤੁਸੀਂ ਇਹ ਸੋਚੋ ਕਿ ਸਾਡੇ ਸੁਭਾਅ ਕਿੱਧਰ ਨੂੰ ਚੱਲ ਗਏ।
ਬਿਲਕੁਲ।
ਕਿਤੇ ਉਹ ਵੀ ਸੁਭਾਅ ਹੁੰਦੇ ਸੀ ਕਿ ਜਦੋਂ ਆਦਮੀ ਤੇ ਔਰਤ ਇੱਕ ਦੂਸਰੇ ਦੇ ਪੂਰਕ ਹੋਇਆ ਕਰਦੇ ਸੀ, ਇੱਕ ਦੂਸਰੇ ਦੇ ਨਾਲ ਸਾਹੀਂ ਵਿਸਮਦੇ ਹੁੰਦੇ ਸੀ।
ਹੂੰ। ਹੂੰ, ਬਿਲਕੁਲ।
ਅੱਜ ਕਰਵਾ ਚੌਥ ਦਾ ਵਰਤ ਤਾਂ ਰੱਖਿਆ ਜਾਂਦਾ ਹੈ, ਪਰ ਘਰ ਵਾਲੇ ਦੀ ਸੁੱਖ ਸ਼ਾਂਤੀ ਦੇ ਨਾਲੋਂ ਜ਼ਿਆਦਾ ਆਪਣੇ ਗਹਿਣਿਆਂ ਗੱਟਿਆਂ ਤੇ ਕੱਪੜਿਆਂ ਤੇ ਮੇਕਅਪ ਤੇ ਮਹਿੰਦੀ ਤੇ ਜ਼ੋਰ ਦੇ ਦਿੱਤਾ ਜਾਂਦਾ।
ਹੂੰ। ਬਿਲਕੁਲ। ਬਿਲਕੁਲ।
ਨਹੀਂ ਤਾਂ ਜਿੰਨੀ ਠੰਡ ਬਾਹਰ ਆ, ਉਨੇ ਠੰਡੇ ਸਾਡੇ ਰਿਸ਼ਤੇ ਵੀ ਹੋ ਗਏ ਨੇ। ਠੰਡੇ ਵੀ ਇੰਨੇ ਕਿ ਜਦੋਂ ਬੰਦਾ ਠੰਡਾ ਹੋ ਜਾਵੇ ਫਿਰ ਉਹਨੂੰ ਫਰਿੱਜਰ ਚ ਲਾਉਣਾ ਪੈਂਦਾ।
ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ, ਪਹਿਲਾਂ ਘਰ ਛੋਟੇ ਹੁੰਦੇ ਸੀ, ਪਰਿਵਾਰ ਵੱਡੇ ਹੁੰਦੇ ਸੀ।
ਹਾਂ,
ਹੁਣ ਘਰ ਵੱਡੇ ਹੋ ਗਏ ਆ, ਪਰਿਵਾਰ ਓਨੇ ਹੀ ਛੋਟੇ।
ਆਮ ਤੌਰ ਤੇ ਆਪਾਂ ਇਹ ਕਹਿੰਦੇ ਆ ਕਿ ਸਾਡੇ ਦੀਵਾਰਾਂ ਦੇ ਅੰਦਰ ਘਰ ਹੁੰਦਾ ਹੈ, ਪਰ ਮੈਂ ਕਹਿੰਦਾ ਕਿ ਸਾਡੇ ਘਰ ਦੇ ਅੰਦਰ ਵੀ ਬਹੁਤ ਸਾਰੀਆਂ ਦੀਵਾਰਾਂ ਹੁੰਦੀਆਂ।
ਜੀ। ਬਿਲਕੁਲ।
ਸਾਡਾ ਇਹ ਜਿਹੜਾ ਇਸ ਵੇਲੇ ਸਮਾਂ ਚੱਲ ਰਿਹਾ ਨਾ, ਸਵੇਰੇ ਸਵੇਰੇ ਦੇ ਦਰਸ਼ਕ ਸਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਇਹ ਪਤਾ ਆ ਕਿ ਉਹ ਵੀ ਆਪ ਵੀ ਖੁਦ ਇਹ ਚੀਜ਼ਾਂ ਹੰਢਾ ਰਹੇ ਨੇ।
ਹੂੰ। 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 ਕਪੂਰ ਫੈਮਿਲੀ ਇਕੱਠੀ ਸੀ, ਜਸ਼ਨ ਮਨਾ ਰਹੀ ਸੀ ਕ੍ਰਿਸਮਸ ਦਾ, ਕੇਕ ਉਹਨਾਂ ਨੇ ਕੱਟਿਆ। ਕੇਕ ਕੱਟਣ ਤੋਂ ਕੋਈ ਸਮੱਸਿਆ ਨਹੀਂ ਹੈ।
ਜੀ
ਜਿਸ ਤਰੀਕੇ ਉਹਨਾਂ ਨੇ ਇਹ ਕੇਕ ਕੱਟਿਆ, ਉਸ ਤੋਂ ਬਾਅਦ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਹੁਣ ਪੁੱਛੋ ਕਿਵੇਂ?
ਜੀ
ਕੇਕ ਦੇ ਉੱਤੇ ਪਹਿਲਾਂ ਤਾਂ ਉਹਨਾਂ ਨੇ ਡੋਲੀ ਸ਼ਰਾਬ, ਸ਼ਰਾਬ ਡੋਲੀ, ਚਲੋ ਕੋਈ ਗੱਲ ਨਹੀਂ, ਇਹਦੀ ਵੀ ਕੋਈ ਸਮੱਸਿਆ ਨਹੀਂ ਹੈਗੀ, ਪਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੈ ਮਾਤਾ ਦੀ, ਜੈ ਮਾਤਾ ਦੀ ਕਹਿ ਕੇ ਸ਼ਰਾਬ ਡੋਲ ਕੇ ਉਹਨਾਂ ਨੇ ਕੇਕ ਕੱਟਿਆ। ਤੇ ਉਸ ਤੋਂ ਬਾਅਦ ਹੁਣ ਲੋਕ ਆਲੋਚਨਾ ਕਰ ਰਹੇ ਨੇ ਕਿ ਆਹ ਕੀ ਗੱਲ ਹੋਈ, ਤੁਸੀਂ ਤਾਂ ਆਪ ਹਿੰਦੂ ਪਰਿਵਾਰ ਦੇ ਨਾਲ ਜੁੜੇ ਹੋਏ ਹੋ, ਤਾਂ ਆਹ ਚੀਜ਼ਾਂ ਤੁਸੀਂ ਕਿਉਂ ਕਰ ਰਹੇ ਹੋ?
ਹੂੰ ਜੀ। ਸਾਨੂੰ ਉਹਨਾਂ ਦੇ ਕ੍ਰਿਸਮਸ ਤੇ ਕੇਕ ਕੱਟਣ ਦੇ ਉੱਪਰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਉਹਨਾਂ ਦੀ ਨਿੱਜੀ ਜ਼ਿੰਦਗੀ ਉਹ ਜੋ ਮਰਜ਼ੀ ਕਰਨ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼ਰਾਬ ਉੱਪਰ ਕੇਕ ਦੇ ਡੋਲ ਕੇ ਤੁਸੀਂ ਜੈ ਮਾਤਾ ਦਾ ਜੈਕਾਰਾ ਬੋਲਦੇ ਹੋ, ਇੱਥੇ ਸਾਨੂੰ ਇਤਰਾਜ਼ ਹੈ।
ਹੂੰ।
ਇਹ ਦੂਸਰੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਵੀ ਇਤਰਾਜ਼ ਹੋਇਆ, ਉਹਨਾਂ ਨੇ FIR ਵੀ ਕਰਵਾ ਦਿੱਤੀ ਹੈ।
ਕਰਵਾ ਦਿੱ
ਵੱਡੀ ਗੱਲ ਇਹ ਕਿ ਕੀ ਇਹ ਲੋਕ ਨਿਆਣੇ ਨੇ?
ਹੂੰ।
ਕੀ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿ ਧਾਰਮਿਕ ਮਰਿਆਦਾ ਹੁੰਦੀ ਕੀ ਹੈ?
ਜੀ।
ਇੱਕ ਤਾਂ ਕ੍ਰਿਸਮਸ ਮੌਕੇ, ਜੇ ਕ੍ਰਿਸਮਸ ਦਾ ਵੀ ਮੌਕਾ ਤੁਸੀਂ ਕ੍ਰਿਸਮਸ ਮਨਾ ਰਹੇ ਸੀ ਤਾਂ ਇੱਥੇ ਵਿੱਚੋਂ ਸ਼ਰਾਬ ਕਿੱਥੇ ਆ ਗਈ?
ਹੂੰ।
ਜਿਹੜੇ ਬੰਦੇ ਧਾਰਮਿਕ ਭਾਵਨਾਵਾਂ ਭੜਕਾਉਂਦੇ ਨੇ, ਉਹਨਾਂ ਦੇ ਵਾਸਤੇ ਜਦ ਤੱਕ ਕੋਈ ਸਖਤ ਕਾਰਵਾਈ ਉਹਨਾਂ ਤੇ ਕੀਤੀ ਨਾ ਗਈ, ਇਹ ਮਸਲੇ ਇਦਾਂ ਦੇ ਦਿਨ ਬ ਦਿਨ ਆਉਂਦੇ ਰਹਿਣੇ।
ਹੂੰ। ਜੀ।
ਚਾਹੇ ਮਸਲਾ ਹਿੰਦੂਆਂ ਨਾਲ ਜੁੜਿਆ ਹੋਵੇ, ਚਾਹੇ ਸਿੱਖਾਂ ਨਾਲ ਜੁੜਿਆ ਹੋਵੇ, ਚਾਹੇ ਮੁਸਲਮਾਨਾਂ ਨਾਲ ਜੁੜਿਆ ਹੋਵੇ, ਸਾਰਿਆਂ ਨੂੰ ਇਕਜੁੱਟ ਹੋ ਕੇ ਇਦਾਂ ਦੇ ਲੋਕਾਂ ਦੇ ਖਿਲਾਫ ਖੜਨਾ ਚਾਹੀਦਾ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਗਾਂਹ ਇਹਨਾਂ ਦਾ ਮੂੰਹ ਨਾ ਪੈ ਸਕੇ।
ਜੀ। ਹੂੰ। ਹੂੰ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਇਸ ਵੇਲੇ ਸਵੇਰੇ ਸਵੇਰੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਦਿਲੀ ਇਸਤਕਬਾਲ ਕਰਦਾ। ਨਿੱਘਾ ਜਿਹਾ ਇਸਤੇਮਾਲ ਇਸ ਕਰਕੇ ਆ ਕਿਉਂਕਿ ਇਹ ਠਰੀ ਹੋਈ ਸਵੇਰ ਦੇ ਵਿੱਚ, ਠਰੀ ਹੋਈ ਇਸ ਕਾਇਨਾਤ ਦੇ ਵਿੱਚ ਅਸੀਂ ਕੁਝ ਅਹਿਸਾਸਾਂ ਦਾ ਨਿੱਘ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਔਰ ਇਹ ਨਿੱਘ ਤੁਹਾਡੇ ਨਾਲ ਸਾਂਝਾ ਕਰੇਗਾ ਤੁਹਾਡਾ ਆਪਣਾ ਚਰਨਜੀਤ ਜੋਗੀ ਔਰ ਮੇਰੇ ਨਾਲ ਹੋਣਗੇ ਹਿਨਾ ਕਨੋਜੀਆ।
ਜੀ ਜੋਗੀ ਜੀ, ਕੀ ਹਾਲ ਚਾਲ ਨੇ?
ਬਿਲਕੁਲ ਹਾਲ ਚੰਗੇ ਆ, ਪਰ ਤੁਹਾਨੂੰ ਪਤਾ ਕਿ ਜਿਹੜੀ ਧੁੰਦ ਆ ਨਾ, ਆਏ ਹਾਏ ਹਾਏ ਹਾਏ, ਮੀਂਹ ਵਾਂਗੂ ਪੈਂਦੀ ਹੈ।
ਜੀ ਬਿਲਕੁਲ ਬਿਲਕੁਲ।
ਹਨਾ ਵੀ ਜੇਕਰ ਤੁਸੀਂ ਬਾਹਰ ਨਿਕਲੋ ਕਿਤੇ, ਅੱਵਲ ਤਾਂ ਹੁਣ ਸ਼ਾਮੀ 5 ਵਜੇ ਪੈਣੀ ਸ਼ੁਰੂ ਹੋ ਜਾਂਦੀ ਹੈ
ਹੂੰ ਬਿਲਕੁਲ, ਕੱਲ ਵੀ 4, 4:30 ਮੈਨੂੰ ਲੱਗਦਾ ਹੈ ਕਿ ਧੁੰਦ ਬਹੁਤ ਜ਼ਿਆਦਾ ਹੋ ਗਈ ਸੀਗੀ।
ਜੀ। ਔਰ ਤੁਸੀਂ ਜੇਕਰ ਕੋਈ ਬਾਹਰ ਕੱਪੜਾ ਧੋ ਕੇ ਰੱਖਿਆ, ਇਸ ਕਰਕੇ ਸੁੱਕਾ ਰੱਖ ਦਿਆ ਕਰੋ, ਧੋ ਹੋ ਜਾਇਆ ਕਰਨਾ।
ਉਹ ਵੀ ਗਿੱਲਾ ਹੋ ਜਾਂਦਾ ਹੈ। <laughs> ਜੀ ਬਿਲਕੁਲ।
ਸੋ ਇਸ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਇਹਤਿਆਤ ਵਰਤਣੇ ਪੈਣਗੇ ਔਰ ਇਸ ਧੁੰਦ ਦੇ ਚੱਲਦਿਆਂ, ਇਹਨਾਂ ਦਿਨਾਂ ਦੇ ਚੱਲਦਿਆਂ ਪੰਜਾਬ ਸਰਕਾਰ ਇੱਕ ਫੈਸਲਾ ਲੈਣ ਜਾ ਰਹੀ ਹੈ ਕਿ ਹੋ ਸਕਦਾ ਹੈ ਕਿ ਜਿਹੜੀਆਂ ਬੱਚਿਆਂ ਦੀਆਂ ਛੁੱਟੀਆਂ ਜਿਹੜੀਆਂ ਆ ਉਹ ਵਧਾ ਦਿੱਤੀਆਂ ਜਾਣ।
ਹੂੰ ਬਿਲਕੁਲ। ਹੂੰ ਅੱਛਾ। ਉਹ ਵਧਾ ਦਿੱਤੀਆਂ ਜਾਣ ਜੀ, ਚਾਹੀਦਾ ਵੀ ਹੈ ਬਿਲਕੁਲ।
ਚਾਹੀਦਾ ਵੀ ਹੈ ਕਿਉਂਕਿ ਸਕੂਲੀ ਬੱਸਾਂ ਦੇ ਨਾਲ ਬਹੁਤ ਵਾਰੀ ਹਾਦਸੇ ਜਿਹੜੇ ਸਾਹਮਣੇ ਆਏ ਆ ਔਰ ਇਹ ਚੰਗਾ ਹੋਵੇਗਾ ਕਿ ਜੇਕਰ 5-7 ਦਿਨ ਹੋਰ ਵਧਾ ਦਿੱਤਾ ਜਾਵੇ, ਕਿਉਂਕਿ ਲੋਹੜੀ ਤੋਂ ਬਾਅਦ ਇਹ ਮੌਸਮ ਜਿਹੜਾ ਨਾ ਖੁੱਲ੍ਹ ਜਾਂਦਾ ਹੁੰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮੀਂਹ ਪੈ ਗਿਆ ਫਿਰ ਮੌਸਮ ਸਾਫ਼ ਹੋ ਜਾਏਗਾ ਜੀ।
ਹੂੰ ਜੀ। ਹੂੰ ਬਿਲਕੁਲ ਬਿਲਕੁਲ। ਖੁੱਲ੍ਹ ਜਾਂਦਾ ਹੈ, ਬਿਲਕੁਲ। ਹੂੰ ਮੌਸਮ ਸਾਫ਼ ਹੋ ਜਾਵੇਗਾ, ਬਿਲਕੁਲ।
ਔਰ ਨਾਲ ਦੀ ਨਾਲ ਹੈ ਨਾ ਇੱਥੇ ਇੱਕ ਗੱਲ ਜੇਕਰ ਬੱਚਿਆਂ ਦੀ ਚੱਲੀ ਆ, ਬੜੀ ਖੂਬਸੂਰਤ ਜੀ ਇੱਕ ਗੱਲ ਸਾਹਮਣੇ ਆਈ ਹੈ।
ਹੂੰ ਅੱਛਾ।
ਆਸਟ੍ਰੇਲੀਆ ਦਾ ਇੱਕ ਸ਼ਖਸ ਆ, ਉਸ ਸ਼ਖਸ ਨੂੰ ਕਿਹਾ ਜਾਂਦਾ ਹੈ ਕਿ ਮੈਨ ਵਿਦ ਗੋਲਡਨ ਆਰਮਸ।
ਹੂੰ ਅੱਛਾ, ਉਹ ਕਿਉਂ?
ਉਹ ਇਸ ਕਰਕੇ ਕਿਉਂਕਿ ਉਹਦੇ ਖੂਨ ਦੇ ਵਿੱਚ ਨਾ ਇੱਕ ਰੇਅਰ ਐਂਟੀਬਾਡੀ ਹੈ, ਉਹ ਹਰ ਇੱਕ ਦੇ ਖੂਨ ਦੇ ਵਿੱਚ ਨਹੀਂ ਹੁੰਦਾ।
ਅੱਛਾ। ਅੱਛਾ।
ਔਰ ਉਹ ਬੰਦਾ ਜਦੋਂ 18 ਸਾਲ ਦੀ ਉਮਰ ਦਾ ਸੀ ਨਾ, ਉਸ ਤੋਂ ਲੈ ਕੇ ਅੱਜ ਉਹਦੀ ਉਮਰ 81 ਸਾਲ ਦੀ ਹੋ ਗਈ ਆ।
ਹੂੰ ਅੱਛਾ।
ਜਿਹੜਾ ਏਕਾ ਸੀ ਉਹ ਆਠੇ ਦੇ ਮਗਰ ਆ ਗਿਆ, ਹਨਾ।
ਅੱਛਾ। ਹੂੰ
ਤੇ ਉਹ ਇੰਨੇ ਸਮੇਂ ਦੇ ਦੌਰਾਨ ਖੂਨਦਾਨ ਕਰਕੇ, ਪਲਾਜ਼ਮਾ ਦਾਨ ਕਰਕੇ 24 ਲੱਖ ਤੋਂ ਵੱਧ ਬੱਚਿਆਂ ਦਾ ਜਿਹੜਾ ਕਿ ਉਹ ਜੀਵਨ ਦਾਨ ਦੇਣ ਦੇ ਵਿੱਚ ਇੱਕ ਸਹਾਈ ਹੋ ਸਕਿਆ।
ਹੂੰ ਅੱਛਾ।
ਰੱਬ ਬਣ ਕੇ ਬੌੜਿਆ ਉਹਦੇ ਨਾਲ ਦੇ ਵਾਸਤੇ, ਕਿਉਂਕਿ ਉਹਦਾ ਜਿਹੜਾ ਐਂਟੀਬਾਡੀ ਹੈ ਨਾ, ਉਹ ਬੱਚਿਆਂ ਦੇ ਇਲਾਜ ਦੇ ਵਿੱਚ ਕੰਮ ਆਉਂਦਾ ਹੈ।
ਹੂੰ ਹੂੰ ਅੱਛਾ।
ਔਰ ਉਹਨੇ ਦੇਖੋ 81 ਸਾਲ ਦੀ ਉਮਰ, ਹੁਣ ਉਸ ਤੋਂ ਬਾਅਦ ਉਹ ਦਾਨ ਨਹੀਂ ਕਰੇਗਾ, ਉਹਨੇ ਆਖਰੀ ਵਾਰ ਦਾਨ ਕਰ ਦਿੱਤਾ ਹੈ।
ਹੂੰ ਠੀਕ ਹੈ।
ਭਾਵੇਂ ਉਹ ਤੰਦਰੁਸਤ ਆ, ਪਰ ਕਿਉਂਕਿ ਉਮਰ ਦੇ ਹਿਸਾਬ ਦੇ ਨਾਲ ਵੀ ਉਹ ਵੀ ਚੀਜ਼ਾਂ ਲੈਣੀਆਂ ਪੈਂਦੀਆਂ।
ਹੂੰ ਬਿਲਕੁਲ ਬਿਲਕੁਲ, ਦੇਖਣੀਆਂ ਪੈਂਦੀਆਂ ਨੇ, ਬਿਲਕੁਲ।
ਔਰ ਕੋਈ ਸਮਾਂ ਸੀ ਕਿ ਜਦੋਂ ਉਹ ਹਫ਼ਤੇ ਦੇ ਵਿੱਚ 2 ਵਾਰੀ ਵੀ ਕਰਦਾ ਰਿਹਾ।
ਹੂੰ ਅੱਛਾ।
ਹੁਣ ਇਹ ਦੇਖੋ ਕਿ ਇੰਨਾ ਵੱਡਾ ਉਹਦਾ ਦਾਨ, ਔਰ ਅੱਜ ਉਸ ਬੰਦੇ ਨੂੰ ਜਿਸ ਦਾ ਨਾਂ ਜੇਮਸ ਹੈਰੀਸਨ ਆ, ਉਸ ਨੂੰ ਸਾਰੇ ਲੋਕ ਜਿਹੜੇ ਆ ਉਹ ਸਿਜਦਾ ਕਰ ਰਹੇ ਆ।
ਹੂੰ ਹੂੰ
ਅੱਜ ਸਾਡੇ ਹਰ ਇੱਕ ਦੇ ਅੰਦਰ ਕੋਈ ਨਾ ਕੋਈ ਪ੍ਰਮਾਤਮਾ ਨੇ ਖੂਬੀ ਦਿੱਤੀ ਹੈ, ਅਸੀਂ ਉਸ ਖੂਬੀ ਨੂੰ ਪਛਾਣਦੇ ਨਹੀਂ, ਤੇ ਜੇਕਰ ਅਸੀਂ ਪਛਾਣ ਵੀ ਲਈਏ ਤੇ ਦੂਸਰਿਆਂ ਦੇ ਭਲੇ ਵਾਸਤੇ ਉਸ ਨੂੰ ਵਰਤਦੇ ਨਹੀਂ।
ਬਿਲਕੁਲ। ਹੂੰ
ਅੱਜ ਜ਼ਰੂਰਤ ਹੈ ਜੇਮਸ ਹੈਰੀਸਨ ਦੇ ਜੀਵਨ ਤੋਂ ਕੁਝ ਸਿੱਖਣ ਦੀ ਕਿ ਭਾਈ ਅਸੀਂ ਵੀ ਇਸੇ ਤਰ੍ਹਾਂ ਜਦੋਂ ਵੀ ਕਿਤੇ ਕਿਸੇ ਦੇ ਕੰਮ ਆ ਸਕੀਏ, ਆਉਣਾ ਜ਼ਰੂਰ ਚਾਹੀਦਾ ਹੈ।
ਜੀ ਬਿਲਕੁਲ, ਕੰਮ ਜ਼ਰੂਰ ਹੋਣਾ ਚਾਹੀਦਾ ਕਿਉਂਕਿ ਆਪਣੇ ਲਈ ਜੀਣਾ ਬਹੁਤ ਵਧੀਆ ਗੱਲ ਹੈ, ਪਰ ਦੂਜਿਆਂ ਦੇ ਲਈ ਵੀ ਜੀ ਕੇ ਦੇਖੋ।
ਹਾਂ, ਸੋ ਇੱਕ ਹੋਰ ਠੰਡ ਦੀ ਮੈਨੂੰ ਗੱਲ ਚੇਤੇ ਆ ਗਈ, ਜੇ ਤੁਹਾਨੂੰ ਮੈਂ ਨਾਲੋਂ ਨਾਲ ਸੁਣਾ ਦੇਵਾਂ ਕਿਤੇ ਮੁੜ ਕੇ ਚੇਤਾ ਨਾ ਭੁੱਲ ਜਾਵੇ।
ਅੱਛਾ, ਸੁਣਾਓ ਸੁਣਾਓ, ਬਿਲਕੁਲ ਸੁਣਾਓ। ਜੀ ਜੀ, ਸੁਣਾਓ।
ਗੱਲ ਤੀਵੀਂ ਆਦਮੀ ਦੀ ਆ।
ਅੱਛਾ।
ਕਿਸੇ ਘਰ ਵਾਲੇ ਨੇ ਨਾ ਇਸ ਠੰਡ ਦੇ ਮੌਸਮ ਦੇ ਵਿੱਚ, ਕਿਉਂਕਿ ਠੰਡ ਦੇ ਮੌਸਮ ਦੇ ਵਿੱਚ ਤੁਹਾਨੂੰ ਪਤਾ ਕੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਬੰਦੇ ਨੂੰ, ਬਸ ਹਾਂ ਆਹੀ ਚੀਜ਼ਾਂ ਹੁੰਦੀਆਂ ਸਾਡੀਆਂ, ਹੋਰ ਵੱਡੀਆਂ ਡਿਮਾਂਡਾਂ ਸਾਡੀਆਂ ਹੈ ਹੀ ਨਹੀਂ ਗੀਆਂ, ਹੈ ਨਾ।
ਹੂੰ। ਚਾਹ, ਪਕੌੜੇ, ਕੌਫੀ। ਹਾਂ ਜੀ, ਬਿਲਕੁਲ ਬਿਲਕੁਲ।
ਤੇ ਘਰ ਵਾਲੇ ਨੇ ਆਪਣੀ ਘਰ ਵਾਲੀ ਤੋਂ ਚਾਹ ਮੰਗ ਲਈ।
ਅੱਛਾ।
ਉਹਨੇ ਚਾਹ ਤਾਂ ਕੀ ਦੇਣੀ ਸੀ, ਖਿਜੀ ਹੋਈ ਨੇ ਉਹਦੇ ਕੈਂਚੀ ਲੰਘਾਤੀ।
ਮਾਰਤਾ ਬੰਦਾ?
ਬੰਦਾ ਤਾਂ ਚਲੋ ਖੈਰ ਜਿੱਦਾਂ ਕਿੱਦਾਂ ਸੀਗਾ, ਪਰ ਕੈਂਚੀ ਮਾਰਨ ਦਾ ਮਤਲਬ ਤੁਸੀਂ ਆਪ ਸੋਚ ਲਓ ਭਾਈ।
ਅੱਛਾ।
ਹੁਣ ਜੇਕਰ ਤੁਸੀਂ ਠੰਡ ਦੇ ਵਿੱਚ ਰਜਾਈ ਦੇ ਵਿੱਚ ਕੁੰਗੜੇ ਬੈਠੇ ਹੋ, ਤੁਹਾਨੂੰ ਠੰਡ ਲੱਗ ਰਹੀ ਏ, ਤੌਬਾ ਕਰ ਲਓ, ਕੰਨਾਂ ਨੂੰ ਹੱਥ ਲਾ ਲਓ, ਆਪਣੀ ਘਰ ਵਾਲੀ ਤੋਂ ਕਿਤੇ ਚਾਹ ਨਾ ਮੰਗ ਲਿਓ।
<laughs> ਜੀ। ਘਰ ਵਾਲੀ ਤੋਂ ਚਾਹ ਨਾ ਮੰਗ ਲਿਓ, ਬਿਲਕੁਲ।
<laughs> ਸੋ ਦੇਖੋ ਸਾਡੇ ਸੁਭਾਅ ਕਿਹੋ ਜਿਹੇ ਹੋ ਗਏ।
ਜੀ, ਬਿਲਕੁਲ
ਸਾਨੂੰ ਇਹਨਾਂ ਗੱਲਾਂ ਸੁਣ ਕੇ ਹਾਸਾ ਆਉਂਦਾ, ਪਰ ਇਹ ਗੱਲਾਂ ਜਿਹੜੀਆਂ ਚਿੰਤਨ ਦਾ ਵਿਸ਼ਾ ਹੈ ਕਿ ਇੱਕ ਬੰਦੇ ਨੇ ਆਪਣੀ ਘਰਵਾਲੀ ਤੋਂ ਚਾਹ ਮੰਗੀ, ਉਹਨੇ ਕੈਂਚੀ ਲੰਘਾਤੀ ਉਹਦੇ।
ਬਿਲਕੁਲ। ਹੂੰ ਹੂੰ।
ਹੁਣ ਤੁਸੀਂ ਇਹ ਸੋਚੋ ਕਿ ਸਾਡੇ ਸੁਭਾਅ ਕਿੱਧਰ ਨੂੰ ਚੱਲ ਗਏ।
ਬਿਲਕੁਲ।
ਕਿਤੇ ਉਹ ਵੀ ਸੁਭਾਅ ਹੁੰਦੇ ਸੀ ਕਿ ਜਦੋਂ ਆਦਮੀ ਤੇ ਔਰਤ ਇੱਕ ਦੂਸਰੇ ਦੇ ਪੂਰਕ ਹੋਇਆ ਕਰਦੇ ਸੀ, ਇੱਕ ਦੂਸਰੇ ਦੇ ਨਾਲ ਸਾਹੀਂ ਵਿਸਮਦੇ ਹੁੰਦੇ ਸੀ, ਇੱਕ ਦੂਸਰੇ ਦੇ ਦੁੱਖ ਸੁੱਖ ਦੇ ਸਾਥੀ ਹੁੰਦੇ ਸੀ ਤੇ ਇੱਕ ਦੂਸਰੇ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਹੁੰਦੇ ਸੀ।
ਹੂੰ ਹੂੰ। ਜੀ। ਤਿਆਰ ਹੁੰਦੇ ਸੀ, ਬਿਲਕੁਲ।
ਅੱਜ ਕਰਵਾ ਚੌਥ ਦਾ ਵਰਤ ਤਾਂ ਰੱਖਿਆ ਜਾਂਦਾ ਹੈ, ਪਰ ਘਰ ਵਾਲੇ ਦੀ ਸੁੱਖ ਸ਼ਾਂਤੀ ਦੇ ਨਾਲੋਂ ਜ਼ਿਆਦਾ ਆਪਣੇ ਗਹਿਣਿਆਂ ਗੱਟਿਆਂ ਤੇ ਕੱਪੜਿਆਂ ਤੇ ਮੇਕਅਪ ਤੇ ਮਹਿੰਦੀ ਤੇ ਜ਼ੋਰ ਦੇ ਦਿੱਤਾ ਜਾਂਦਾ।
ਹੂੰ। ਬਿਲਕੁਲ ਬਿਲਕੁਲ।
ਸੋ ਸਾਨੂੰ ਅੱਜ ਆਪਣੇ ਉਸ ਅਸਲ ਨੂੰ ਪਛਾਣਨਾ ਪਏਗਾ, ਮਕਸਦ ਨੂੰ ਪਛਾਣਨਾ ਪਏਗਾ, ਤਾਂ ਜਾ ਕੇ ਰਿਸ਼ਤਿਆਂ ਦੇ ਵਿੱਚ ਨਿੱਘ ਆਵੇਗਾ।
ਹੂੰ।
ਨਹੀਂ ਤਾਂ ਜਿੰਨੀ ਠੰਡ ਬਾਹਰ ਆ, ਓਨੇ ਠੰਡੇ ਸਾਡੇ ਰਿਸ਼ਤੇ ਵੀ ਹੋ ਗਏ ਨੇ। ਠੰਡੇ ਵੀ ਇੰਨੇ ਕਿ ਜਦੋਂ ਬੰਦਾ ਠੰਡਾ ਹੋ ਜਾਵੇ ਫਿਰ ਉਹਨੂੰ ਫਰਿੱਜਰ 'ਚ ਲਾਉਣਾ ਪੈਂਦਾ, ਉਹਨੂੰ ਮੋਰਚਰੀ 'ਚ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ
ਸਾਡੇ ਰਿਸ਼ਤੇ ਵੀ ਅੱਜ ਇਸ ਵੇਲੇ ਸਮਾਜਿਕ ਤਾਣੇ ਬਾਣੇ ਦੀ ਮੋਰਚਰੀ ਦੇ ਵਿੱਚ ਰੱਖਣ ਦੇ ਕਾਬਲ ਹੋ ਗਏ ਆ।
ਬਿਲਕੁਲ। ਰਿਸ਼ਤੇ ਖੱਟੇ ਹੁੰਦੇ ਜਾ ਰਹੇ ਨੇ। ਕਿੱਥੇ ਸਾਰਾ ਸਾਰਾ ਟੱਬਰ ਇੱਕੋ ਘਰ ਦੇ ਵਿੱਚ ਰਹਿ ਜਾਂਦਾ ਸੀ। ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ, ਪਹਿਲਾਂ ਘਰ ਛੋਟੇ ਹੁੰਦੇ ਸੀ, ਪਰਿਵਾਰ ਵੱਡੇ ਹੁੰਦੇ ਸੀ।
ਹਾਂ
ਹੁਣ ਘਰ ਵੱਡੇ ਹੋ ਗਏ ਆ, ਪਰਿਵਾਰ ਓਨੇ ਹੀ ਛੋਟੇ ਹੋ ਗਏ ਨੇ।
ਜੀ, ਅਸੀਂ ਦੇਖੋ ਆਮ ਤੌਰ ਤੇ ਆਪਾਂ ਇਹ ਕਹਿੰਦੇ ਆ ਕਿ ਸਾਡੇ ਦੀਵਾਰਾਂ ਦੇ ਅੰਦਰ ਘਰ ਹੁੰਦਾ ਹੈ, ਪਰ ਮੈਂ ਕਹਿੰਦਾ ਕਿ ਸਾਡੇ ਘਰ ਦੇ ਅੰਦਰ ਵੀ ਬਹੁਤ ਸਾਰੀਆਂ ਦੀਵਾਰਾਂ ਹੁੰਦੀਆਂ।
ਜੀ ਜੀ।
ਆਮ ਤੌਰ ਤੇ ਕਹਿੰਦੇ ਆ ਕਿ ਇਹ ਆਪਾਂ ਇੱਕ ਪਰਿਵਾਰ ਘਰ ਦੇ ਅੰਦਰ ਰਹਿੰਦਾ, ਠੀਕ ਹੈ, ਪਰ ਤੁਸੀਂ ਉਸ ਘਰ ਦੇ ਅੰਦਰ ਜਾ ਕੇ ਦੇਖੋ ਕਿ ਉਹ ਕੱਲਾ ਕੱਲਾ ਪਰਿਵਾਰ ਜਿਹੜਾ ਹੋਇਆ ਬੈਠਾ, ਨਿਖੜਿਆ ਬੈਠਾ, ਇੱਕ ਇੱਕ ਜੀ ਇੱਕ ਪਰਿਵਾਰ ਬਣਿਆ ਬੈਠਾ, ਉਹਦੀ ਬਾਹਰਲੀ ਦੁਨੀਆ ਜਿਹੜੀ ਹੈ ਉਹ ਜੁੜ ਗਈ ਹੈ, ਜਿਹੜੇ ਅੰਦਰ ਘਰ ਦੇ ਬੈਠੇ ਉਹਨਾਂ ਦੇ ਨਾਲੋਂ ਉਹ ਟੁੱਟ ਕੇ ਬੈਠਾ।
ਹੂੰ ਹੂੰ। ਜੀ। ਬਿਲਕੁਲ। ਟੁੱਟ ਗਏ ਨੇ, ਬਿਲਕੁਲ।
ਸਾਡਾ ਇਹ ਜਿਹੜਾ ਇਸ ਵੇਲੇ ਸਮਾਂ ਚੱਲ ਰਿਹਾ ਨਾ, ਸਵੇਰੇ ਸਵੇਰੇ ਦੇ ਦਰਸ਼ਕ ਸਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਇਹ ਪਤਾ ਆ ਕਿ ਉਹ ਵੀ ਆਪ ਵੀ ਖੁਦ ਇਹ ਚੀਜ਼ਾਂ ਹੰਢਾ ਰਹੇ ਨੇ ਕਿ ਉਹਨਾਂ ਦਾ ਪੁੱਤ ਆਉਂਦਾ ਜਾਂ ਉਹਨਾਂ ਦੀ ਧੀ ਆਉਂਦੀ ਹੈ ਜਾਂ ਉਹਨਾਂ ਦੀ ਨੂੰਹ ਆਉਂਦੀ ਹੈ ਜਾਂ ਫਿਰ ਕੋਈ ਹੋਰ ਰਿਸ਼ਤੇਦਾਰ ਆਉਂਦਾ, ਉਹਨਾਂ ਨਾਲ ਗੱਲਾਂ ਘੱਟ ਕਰਦਾ, ਫੋਨ ਨਾਲ ਗੱਲਾਂ ਜ਼ਿਆਦਾ ਕਰਦਾ।
ਹੂੰ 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 ਹੂੰ। ਬਿਲਕੁਲ, ਫੋਨ ਹਰੇਕ ਹੱਥ ਦੇ ਵਿੱਚ ਅੱਜ ਕੱਲ੍ਹ ਹੁੰਦਾ ਹੀ ਹੁੰਦਾ ਹੈ। ਫਿਲਹਾਲ ਜੋਗੀ ਜੀ, ਹੁਣ ਸਰਦੀਆਂ ਦਾ ਸਮਾਂ ਚੱਲ ਰਿਹਾ ਹੈ, ਹਨਾ, ਠੰਡ ਬਹੁਤ ਜ਼ਿਆਦਾ ਵੱਧ ਗਈ ਹੈ, ਸੰਘਣੀ ਤੋਂ ਵੀ ਸੰਘਣੀ ਧੁੰਦ ਪੈ ਰਹੀ ਹੈ ਤੇ ਇਹਤਿਆਤ ਵਰਤਣ ਨੂੰ ਤਾਂ ਤੁਸੀਂ ਕਹਿ ਹੀ ਦਿੱਤਾ, ਪਰ ਇੱਕ ਹੋਰ ਇਹਤਿਆਤ ਇੱਥੇ ਵਰਤਣਾ ਪੈਣਾ, ਕਿਉਂਕਿ ਮੇਰੇ ਤੋਂ ਕੱਲ੍ਹ ਬਹੁਤ ਵੱਡੀ ਗਲਤੀ ਹੋ ਗਈ ਹੈ, ਇੱਕ ਗਾਲਾਂ ਵੀ ਪਈਆਂ ਮੈਨੂੰ।
ਹੂੰ ਜੀ ਹੂੰ ਅੱਛਾ, ਕੀ ਹੋਇਆ ਕੱਲ੍ਹ? ਕੀ ਹੋ ਗਿਆ?
ਕੱਲ੍ਹ ਕੰਬਲ ਜਿਹੜਾ ਸੀਗਾ ਉਹਦੇ ਨਾਲ ਤਾਂ ਠੰਡ ਚਲੋ ਰੁਕਦੀ ਰੁਕਦੀ ਆ, ਮੈਂ ਸੋਚਿਆ ਕਿ ਸੰਘਣੀ ਤੋਂ ਸੰਘਣੀ ਧੁੰਦ ਪੈ ਰਹੀ ਹੈ, ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿ ਘਰਾਂ ਦੇ ਅੰਦਰ ਵੀ ਧੁੰਦ ਵੜ ਜਾਂਦੀ ਹੈ, ਹਨਾ, ਤੇ ਠੰਡ ਮੈਨੂੰ ਬਹੁਤ ਜ਼ਿਆਦਾ ਲੱਗਦੀ ਹੈ, ਗਰਮੀ ਵੀ ਬਹੁਤ ਜ਼ਿਆਦਾ ਲੱਗਦੀ ਹੈ।
ਹੂੰ ਜੀ, ਹੁੰਦੀ ਹੈ, ਹੁੰਦੀ ਹੈ। ਹੂੰ ਹੂੰ
ਮੈਂ ਕੀ ਕੀਤਾ, ਮੈਂ ਬਲੋਅਰ ਕੱਢਿਆ, ਮੈਂ ਕੰਬਲ ਦੇ ਉੱਤੇ ਰੱਖ ਲਿਆ ਕਿ ਚੱਲ ਨਿੱਘਾ ਹੋ ਜਾਊਗਾ ਕੰਬਲ ਵੀ ਤੇ ਮੈਂ ਵੀ ਨਿੱਘੀ ਹੋ ਜਾਊਂਗੀ।
ਕਿਤੇ ਜ਼ਿਆਦਾ ਨਾ ਨਿੱਘੇ ਹੋ ਗਏ ਤੁਸੀਂ, ਹੈਂ?
ਮੈਂ ਤਾਂ ਕੱਪੜੇ ਕੱਢਣ ਉੱਤੇ ਚਲੀ ਗਈ, ਜਿਹੜੇ ਧੋਤੇ ਸੀ ਕੱਪੜੇ ਉਹ ਲੈ ਕੇ ਜਦੋਂ ਥੱਲੇ ਆਈ ਹਾਂ ਮੈਂ ਤਾਂ ਕੰਬਲ ਨੂੰ ਅੱਗ ਲੱਗੀ ਹੋਈ ਸੀ, ਬਲੋਅਰ ਵੀ ਸਾਰਾ ਮੈਲਟ ਹੋ ਗਿਆ।
ਹੂੰ ਓਹੋ, ਇਹ ਬਹੁਤ ਖਤਰਨਾਕ ਗਲਤੀ ਸੀ। ਉਹ ਇਹ ਬਹੁਤ ਖਤਰਨਾਕ ਗਲਤੀ ਸੀ।
ਜੀ ਬਿਲਕੁਲ।
ਦੇਖੋ, ਅਜਿਹੀਆਂ ਗਲਤੀਆਂ ਕਰਕੇ ਹੀ ਬਹੁਤ ਵੱਡੇ ਹਾਦਸੇ ਹੁੰਦੇ ਆ।
ਹੂੰ ਜੀ
ਕਈਆਂ ਘਰਾਂ ਨੂੰ ਅੱਗ ਲੱਗ ਜਾਂਦੀ ਹੈ ਔਰ ਸਮਾਨ ਸੜ ਜਾ ਬੰਦਾ, ਸਮਾਨ ਤਾਂ ਨਵਾਂ ਆਜੂ, ਕੰਬਲ ਤੇ ਨਵਾਂ ਆਜੂ, ਤੇ ਜੇਕਰ ਕੁਛ ਉਹ ਤੁਸੀਂ ਮੰਨ ਲਓ ਉਸ ਬਲੋਰ ਨੂੰ ਲਗਾ ਕੇ ਉੱਪਰ ਕੰਬਲ ਲੈ ਕੇ ਸੌਂ ਜਾਂਦੇ ਤੇ ਤੁਹਾਨੂੰ ਪਤਾ ਸਾਨੂੰ ਇੱਥੇ ਬਿਠਾਉਣ ਦੇ ਵਾਸਤੇ ਕੁੜੀ ਨਵੀਂ ਚਾਹੀਦੀ ਸੀਗੀ, ਹੈਂ।
ਬਿਲਕੁਲ। ਹੂੰ ਜੀ। ਬਿਲਕੁਲ ਨਵੀਂ ਚਾਹੀਦੀ ਸੀ ਜੀ।
ਸੋ ਕਹਿਣ ਦਾ ਮਤਲਬ ਇਹ ਕਿ ਇਹ ਅਣਗਹਿਲੀਆਂ ਨਾ ਕਰੋ।
ਹੂੰ ਜੀ।
ਸਾਡੇ ਘਰਾਂ ਦੇ ਵਿੱਚ ਸੁੱਖ ਸਾਧਨ ਹੈਗੇ ਆ, ਉਹਨਾਂ ਨੂੰ ਵਰਤੋ, ਵਰਤਣਾ ਚਾਹੀਦਾ, ਪਰ ਉਹਨਾਂ ਨੂੰ ਇੰਨੀ ਗੱਲ ਜ਼ਰੂਰ ਦੇਖੋ ਕਿ ਤੁਸੀਂ ਆਪਣਾ ਅੱਜ ਕੱਲ੍ਹ ਜਿੰਨੇ ਵੀ ਆਉਂਦੇ ਹੈਗੇ ਆ, ਉਹਨਾਂ ਨੂੰ ਤੁਸੀਂ ਦੂਰ ਰੱਖੋ ਆਪਣੇ ਬਿਸਤਰੇ ਤੋਂ, ਕਿਸੇ ਟੇਬਲ, ਹਾਂ ਬਿਲਕੁਲ, ਕਿਸੇ ਟੇਬਲ 'ਤੇ ਰੱਖ ਲਓ, ਦੂਰ ਰੱਖੋ।
ਹੂੰ ਜੀ ਬਿਲਕੁਲ। ਬਿਸਤਰੇ ਤੇ ਰੱਖਣਾ ਹੀ ਨਹੀਂ ਚਾਹੀਦਾ, ਹੁਣ ਤਾਂ ਮੈਨੂੰ ਇਹ ਪਤਾ ਲੱਗ ਗਿਆ। ਜੀ।
ਔਰ ਸਭ ਤੋਂ ਵੱਡੀ ਗੱਲ ਇੱਕ ਹੈ ਨਾ ਜੀ, ਤੁਹਾਨੂੰ ਮੈਂ ਦੱਸ ਦੇਵਾਂ, ਆਪਣੇ ਦਰਸ਼ਕਾਂ ਨੂੰ ਵੀ ਦੱਸ ਦਈਏ, ਦੇਖੋ ਬਾਹਰ ਤਾਂ ਲੱਗੀਆਂ ਹੋਈਆਂ ਹੀਟਾਂ, ਉਹਨਾਂ ਦੀ ਤਾਂ ਸਾਲ ਬਾਅਦ ਹੁੰਦੀ ਆ ਪ੍ਰੋਪਰ ਚੈਕਿੰਗ ਇੰਸਪੈਕਸ਼ਨ ਹੁੰਦੀ ਹੈ ਔਰ ਬਕਾਇਦਾ ਉਹਨਾਂ ਨੂੰ ਇੱਕ ਦਿੱਤਾ ਜਾਂਦਾ ਕਿ ਹਾਂ ਭਾਈ ਠੀਕ ਹੈ, ਚਲਾ ਲਓ।
ਹੂੰ ਜੀ ਬਿਲਕੁਲ। ਹੂੰ
ਨਹੀਂ ਤਾਂ ਉੱਥੇ ਵੀ ਬਹੁਤ ਵੱਡੇ ਹਾਦਸੇ ਹੋ ਸਕਦੇ ਜੇਕਰ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ, ਬਲਾਸਟ ਹੋ ਸਕਦਾ। ਹੁਣ ਜਿਹੜੇ ਸਾਡੇ ਘਰਾਂ ਦੇ ਵਿੱਚ ਆ, ਅਸੀਂ ਲਗਾਉਂਦੇ ਆ ਉਹ ਛੋਟੇ ਛੋਟੇ ਜਿਹੇ ਪੋਰਟੇਬਲ ਜਿਹੇ ਹੁੰਦੇ ਆ, ਅਸੀਂ ਆਪਣੇ ਸਿਰਹਾਣੇ ਰੱਖ ਲੈਂਦੇ ਹਾਂ ਜਾਂ ਆਪਣੇ ਬੈੱਡ ਦੇ ਉੱਪਰ ਜਿਹੜੀ ਬਣੀ ਹੁੰਦੀ ਹੈ ਉਹਦੇ ਉੱਪਰ ਰੱਖ ਲੈਂਦੇ ਹਾਂ।
ਹੂੰ ਜੀ, ਉਹਦੇ ਉੱਤੇ ਰੱਖ ਲੈਂਦੇ ਨੇ, ਬਿਲਕੁਲ।
ਇਹ ਗਲਤੀ ਬਿਲਕੁਲ ਨਹੀਂ ਕਰਨੀ ਚਾਹੀਦੀ।
ਹੂੰ
ਰਾਤ ਬਰਾਤੇ ਕਿਤੇ ਰੱਬ ਨਾ ਕਰੇ ਉਹ ਡਿੱਗ ਜਾਵੇ, ਤੁਸੀਂ ਗੂੜ੍ਹੀ ਨੀਂਦ ਦੇ ਵਿੱਚ ਹੋ ਤੇ ਸਦਾ ਦੀ ਨੀਂਦ ਸੌਂ ਜਾਓ। ਸੋ ਇਸ ਕਰਕੇ ਸਾਨੂੰ ਇਹ ਇਹਤਿਆਤ ਬਹੁਤ ਜ਼ਿਆਦਾ ਜ਼ਰੂਰੀ ਵਰਤਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਹਾਦਸਾ ਇਹਨਾਂ ਦੇ ਨਾਲ ਹੋਇਆ ਪਰ ਤੁਹਾਡੇ ਨਾਲ ਵੀ ਇਹ ਹੋ ਸਕਦਾ।
ਜੀ।
ਸੋ ਇਸ ਕਰਕੇ ਆਪਣੇ ਘਰਾਂ ਦੇ ਵਿੱਚ ਹੀਟਰ ਲਗਾਉਂਦੇ ਸਮੇਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਉਹਨੂੰ ਕਮਰੇ ਦੇ ਵਿੱਚ ਵੜਨ ਤੋਂ ਪਹਿਲਾਂ ਅੱਧਾ ਪੌਣਾ ਘੰਟਾ ਲਗਾ ਦਿਓ, ਜਿਹਦੇ ਨਾਲ ਕਮਰਾ ਨਿੱਘਾ ਹੋ ਜਾਵੇ, ਉਸ ਤੋਂ ਬਾਅਦ ਉਹਨੂੰ ਬੰਦ ਕਰ ਦਿਓ।
ਹੂੰ ਹੂੰ ਬੰਦ ਕਰ ਦਿਓ, ਬਿਲਕੁਲ।
ਬਿਜਲੀ ਦੀ ਵੀ ਬੱਚਤ ਤੇ ਤੁਹਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਵੀ ਨਾ ਹੋਊਗੀ।
ਬਿਲਕੁਲ ਬਿਲਕੁਲ। ਫਿਲਹਾਲ ਹੁਣ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ।
ਹਾਂ
ਜੋਗੀ ਜੀ, ਹੁਣ ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਅਦਾਕਾਰ ਰਣਬੀਰ ਕਪੂਰ ਜਿਹੜੇ ਕਿ ਹਾਲ ਹੀ ਦੇ ਵਿੱਚ ਉਹਨਾਂ ਨੇ ਵੱਡੇ ਪੱਧਰ ਤੇ ਉਹਨਾਂ ਦੀ ਫਿਲਮ ਜਿਹੜੀ ਹੈ ਉਸਨੇ ਪੈਸੇ ਕਮਾਏ ਨੇ, ਹਨਾ, ਹਰੇਕ ਬੰਦਾ ਉਸ ਨੂੰ ਪਸੰਦ ਕਰ ਰਿਹਾ ਸੀ, ਹਾਲਾਂਕਿ ਬਹੁਤ ਵਾਦ ਵਿਵਾਦ ਵੀ ਹੋਏ।
ਜੀ
ਫਿਲਹਾਲ ਇਹ ਗੱਲ ਵੱਖਰੀ ਹੈ।
ਜੀ
ਹੁਣ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਰਣਬੀਰ ਕਪੂਰ ਹੋਣਾ ਦੇ ਵੱਲੋਂ, ਕਪੂਰ ਫੈਮਿਲੀ ਇਕੱਠੀ ਸੀ, ਜਸ਼ਨ ਮਨਾ ਰਹੀ ਸੀ ਕ੍ਰਿਸਮਸ ਦਾ, ਕੇਕ ਉਹਨਾਂ ਨੇ ਕੱਟਿਆ। ਕੇਕ ਕੱਟਣ ਤੋਂ ਕੋਈ ਸਮੱਸਿਆ ਨਹੀਂ ਹੈ, ਹਰੇਕ ਕੋਈ ਜਿਹੜਾ ਉਹ ਜਸ਼ਨ ਮਨਾਉਂਦਾ, ਕੇਕ ਕੱਟਦਾ, ਅੱਜ ਕੱਲ੍ਹ ਆਮ ਗੱਲ ਹੈ।
ਜੀ ਹੂੰ
ਪਰ ਜਿਸ ਤਰੀਕੇ ਉਹਨਾਂ ਨੇ ਇਹ ਕੇਕ ਕੱਟਿਆ ਉਸ ਤੋਂ ਬਾਅਦ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਹੁਣ ਪੁੱਛੋ ਕਿਵੇਂ?
ਜੀ ਜੀ ਕਿਵੇਂ?
ਦੇਖੋ, ਹੁਣ ਰਣਬੀਰ ਕਪੂਰ ਆਪਣੀ ਫੈਮਿਲੀ ਦੇ ਨਾਲ ਉੱਥੇ ਮੌਜੂਦ ਨੇ, ਪੂਰਾ ਕਪੂਰ ਪਰਿਵਾਰ ਜਿਹੜਾ ਇਕੱਠਾ ਸੀਗਾ, ਕੇਕ ਕੱਟ ਰਿਹਾ ਸੀਗਾ। ਕੇਕ ਦੇ ਉੱਤੇ ਪਹਿਲਾਂ ਤਾਂ ਉਹਨਾਂ ਨੇ ਡੋਲੀ ਸ਼ਰਾਬ, ਕ੍ਰਿਸਮਸ ਮੌਕੇ ਉਹ ਜਸ਼ਨ ਮਨਾ ਰਹੇ ਸੀ, ਕੇਕ ਕੱਟ ਰਹੇ ਸੀ, ਸ਼ਰਾਬ ਡੋਲੀ, ਚਲੋ ਕੋਈ ਗੱਲ ਨਹੀਂ, ਇਹਦੀ ਵੀ ਕੋਈ ਸਮੱਸਿਆ ਨਹੀਂ ਹੈਗੀ।
ਹੂੰ ਹੂੰ
ਪਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੈ ਮਾਤਾ ਦੀ, ਜੈ ਮਾਤਾ ਦੀ ਕਹਿ ਕੇ ਸ਼ਰਾਬ ਡੋਲ ਕੇ ਉਹਨਾਂ ਨੇ ਕੇਕ ਕੱਟਿਆ।
ਹੂੰ
ਜਿਸ ਤੋਂ ਬਾਅਦ ਹੁਣ ਲੋਕ ਆਲੋਚਨਾ ਕਰ ਰਹੇ ਨੇ ਕਿ ਆਹ ਕੀ ਗੱਲ ਹੋਈ, ਤੁਸੀਂ ਤਾਂ ਆਪ ਹਿੰਦੂ ਪਰਿਵਾਰ ਦੇ ਨਾਲ ਜੁੜੇ ਹੋਏ ਹੋ, ਤਾਂ ਆਹ ਚੀਜ਼ਾਂ ਤੁਸੀਂ ਕਿਉਂ ਕਰ ਰਹੇ ਹੋ?
ਜੀ। ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਜਿਹੜਾ ਕਪੂਰ ਖਾਨਦਾਨ ਆ, ਇਹਨਾਂ ਦਾ ਫਿਲਮ ਇੰਡਸਟਰੀ ਦੇ ਵਿੱਚ ਖਾਸਾ ਨਾਮ ਆ।
ਹੂੰ। ਬਿਲਕੁਲ।
ਬਹੁਤ ਵੱਡੇ ਲੈਵਲ ਦੀਆਂ ਇਹਨਾਂ ਨੇ ਹਿੱਟ ਫਿਲਮਾਂ ਦਿੱਤੀਆਂ ਨੇ ਤੇ ਆਹ ਜਿਹੜੀ ਹੁਣ ਤੁਸੀਂ ਫਿਲਮ ਦੱਸਦੇ ਹੋ, ਇਹ ਵੀ ਚੰਗੀ ਹਿੱਟ ਫਿਲਮ ਇਹਨਾਂ ਦੀ ਗਈ ਹੈ।
ਹੂੰ।
ਸਾਨੂੰ ਉਹਨਾਂ ਦੇ ਕ੍ਰਿਸਮਸ ਦੇ ਕੇਕ ਕੱਟਣ ਦੇ ਉੱਪਰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਉਹਨਾਂ ਦੀ ਨਿੱਜੀ ਜ਼ਿੰਦਗੀ ਉਹ ਜੋ ਮਰਜ਼ੀ ਕਰਨ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼ਰਾਬ ਉੱਪਰ ਕੇਕ ਦੇ ਡੋਲ ਕੇ ਤੁਸੀਂ ਜੈ ਮਾਤਾ ਦਾ ਜੈਕਾਰਾ ਬੋਲਦੇ ਹੋ, ਇੱਥੇ ਸਾਨੂੰ ਇਤਰਾਜ਼ ਆ।
ਹੂੰ। ਬਿਲਕੁਲ ਹੈ।
ਇਹ ਦੂਸਰੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਵੀ ਇਤਰਾਜ਼ ਹੋਇਆ, ਉਹਨਾਂ ਨੇ FIR ਵੀ ਕਰਵਾ ਦਿੱਤੀ ਹੈ।
ਕਰਵਾ ਦਿੱਤੀ ਹੈ, ਬਿਲਕੁਲ।
ਹੁਣ ਵੱਡੀ ਗੱਲ ਇਹ ਕਿ ਕੀ ਇਹ ਲੋਕ ਨਿਆਣੇ ਨੇ?
ਹੂੰ।
ਕੀ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿ ਧਾਰਮਿਕ ਮਰਿਆਦਾ ਹੁੰਦੀ ਕੀ ਹੈ?
ਜੀ।
ਇੱਕ ਤਾਂ ਕ੍ਰਿਸਮਸ ਮੌਕੇ, ਜੇ ਕ੍ਰਿਸਮਸ ਦਾ ਵੀ ਮੌਕਾ ਤੁਸੀਂ ਕ੍ਰਿਸਮਸ ਮਨਾ ਰਹੇ ਸੀ ਤਾਂ ਇੱਥੇ ਵਿੱਚੋਂ ਸ਼ਰਾਬ ਕਿੱਥੇ ਆ ਗਈ?
ਹੂੰ। ਬਿਲਕੁਲ।
ਠੀਕ ਹੈ, ਤੇ ਜੇਕਰ ਤੁਸੀਂ ਉਹ ਗਲਤੀ ਕੀਤੀ ਹੈ, ਹੁਣ ਗਲਤੀ ਤੇ ਇਹਨਾਂ ਨੇ ਦੋਨੋਂ ਪਾਸਿਆਂ ਤੋਂ ਕੀਤੀ ਹੋਈ ਹੈ, ਠੀਕ ਹੈ ਨਾ?
ਜੀ, ਦੋਵੇਂ ਪਾਸਿਓਂ ਕੀਤੀ, ਬਿਲਕੁਲ।
ਇੱਕ ਤਾਂ ਕ੍ਰਿਸਮਸ ਦੇ ਤਿਉਹਾਰ ਦੇ ਵਿੱਚ ਵੀ ਤੁਸੀਂ ਜਿਹੜੀਆਂ ਉਹ ਗਲਤ ਰਵਾਇਤਾਂ ਪਾ ਰਹੇ ਹੋ, ਔਰ ਦੂਸਰਾ ਤੁਸੀਂ ਸ਼ਰਾਬ ਡੋਲ ਕੇ ਅੱਗ ਲਾ ਕੇ ਉੱਤੇ ਤੁਸੀਂ ਜੈ ਮਾਤਾ ਦੀ ਕਹਿ ਕੇ ਜੈਕਾਰੇ ਲਾ ਰਹੇ ਹੋ।
ਹੂੰ। ਜੀ। ਹੂੰ।
ਇਹ ਇਹਨਾਂ ਨੂੰ ਸੋਚਣਾ ਚਾਹੀਦਾ। ਇਹ ਜਿਹੜੇ ਬੰਦੇ ਧਾਰਮਿਕ ਭਾਵਨਾਵਾਂ ਭੜਕਾਉਂਦੇ ਨੇ, ਉਹਨਾਂ ਦੇ ਵਾਸਤੇ ਜਦ ਤੱਕ ਕੋਈ ਸਖਤ ਕਾਰਵਾਈ ਉਹਨਾਂ ਤੇ ਕੀਤੀ ਨਾ ਗਈ, ਇਹ ਮਸਲੇ ਇਦਾਂ ਦੇ ਦਿਨ ਬ ਦਿਨ ਆਉਂਦੇ ਰਹਿਣੇ।
ਹੂੰ। ਜੀ। ਬਿਲਕੁਲ।
ਹਰ ਇੱਕ ਧਰਮ ਦੇ ਲੋਕਾਂ ਨੂੰ ਇਕੱਠੇ ਹੋ ਕੇ ਇਦਾਂ ਦੇ ਮਸਲਿਆਂ ਦੇ ਉੱਪਰ ਪਹਿਰਾ ਦੇਣਾ ਚਾਹੀਦਾ, ਚਾਹੇ ਮਸਲਾ ਹਿੰਦੂਆਂ ਨਾਲ ਜੁੜਿਆ ਹੋਵੇ, ਚਾਹੇ ਸਿੱਖਾਂ ਨਾਲ ਜੁੜਿਆ ਹੋਵੇ, ਚਾਹੇ ਮੁਸਲਮਾਨਾਂ ਨਾਲ ਜੁੜਿਆ ਹੋਵੇ, ਸਾਰਿਆਂ ਨੂੰ ਇਕਜੁੱਟ ਹੋ ਕੇ ਇਦਾਂ ਦੇ ਲੋਕਾਂ ਦੇ ਖਿਲਾਫ ਖੜਨਾ ਚਾਹੀਦਾ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਗਾਂਹ ਇਹਨਾਂ ਦਾ ਮੂੰਹ ਨਾ ਪੈ ਸਕੇ।
ਹੂੰ। ਜੀ। ਹੂੰ। ਹੂੰ।
ਜਦ ਤੱਕ ਇਹਨਾਂ ਦਾ ਮੂੰਹ ਨਹੀਂ ਭੱਜਦਾ, ਗੱਲ ਇਕੱਲੇ ਰਣਬੀਰ ਕਪੂਰ ਦੀ ਨਹੀਂ, ਗੱਲ ਇੱਥੇ ਹੋਰ ਵੀ ਇਦਾਂ ਦੇ ਕਈ ਹੋਣਗੇ ਜਿਹੜੇ ਫੂਹੜਬਾਜ਼ੀ ਕਰਦੇ ਹੋਣਗੇ।
ਬਿਲਕੁਲ, ਬਿਲਕੁਲ। ਹੂੰ। ਜੀ। ਬਿਲਕੁਲ ਹੋਣਗੇ। ਹੂੰ।
ਇਹਨਾਂ ਸਾਰਿਆਂ ਨੂੰ ਜੇਕਰ ਸਭ ਧਰਮਾਂ ਦੇ ਲੋਕ ਇਕੱਠੇ ਹੋ ਕੇ ਨਾ ਨੱਥ ਪਾਉਣਗੇ ਨਾ, ਇਹ ਕੰਮ ਹਟਣਾ ਨਹੀਂ।
ਹੂੰ।
ਇਦਾਂ ਹੀ ਬੇਅਦਬੀਆਂ ਹੁੰਦੀਆਂ ਰਹਿਣਗੀਆਂ, ਇਦਾਂ ਹੀ ਜਿਹੜੇ ਹੋਰ ਵੀ ਕੰਮ ਹੁੰਦੇ ਰਹਿਣਗੇ।
ਜੀ।
ਸੋ ਇਹਨਾਂ ਦਾ ਇੱਕ ਵਾਰੀ ਮੂੰਹ ਭੰਨਣ ਦੀ ਲੋੜ ਆ। ਸਾਡੇ ਤਾਂ ਕਾਨੂੰਨ ਵੀ ਇਦਾਂ ਦੇ ਆ ਕਿ ਮੁੜ ਕੇ ਇਹ ਲੋਕ ਛੁੱਟ ਛੁਟਾ ਜਾਂਦੇ ਆ ਤੇ ਮੁੜ ਕੇ ਗੱਲ ਆਈ ਗਈ ਹੋ ਜਾਂਦੀ ਆ।
ਜੀ।
ਜਦ ਤੱਕ ਇਹ ਗੱਲਾਂ ਆਈਆਂ ਗਈਆਂ ਹੁੰਦੀਆਂ ਰਹਿਣਗੀਆਂ, ਇਹ ਕੰਮ ਇਦਾਂ ਹੀ ਹੁੰਦੇ ਰਹਿਣੇ ਆ।
ਹੂੰ।
ਸੋ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਇਹ ਮਿਲਣੀ ਚਾਹੀਦੀ ਆ।
ਬਿਲਕੁਲ, ਸਖਤ ਤੋਂ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈ। ਧਰਮ ਦਾ ਸਤਿਕਾਰ ਹਰੇਕ ਨੂੰ ਕਰਨਾ ਚਾਹੀਦਾ ਹੈ, ਪਰ ਅਸੀਂ ਕੀ ਕਰ ਰਹੇ ਹਾਂ, ਧਰਮ ਦਾ ਨਿਰਾਦਰ ਕਰ ਦਿੰਦੇ ਹਾਂ।
ਇੱਕ ਹੋਰ ਇੱਥੇ ਆਪਾਂ ਗੱਲ ਕਰ ਜਾਈਏ ਜਿਹੜੀ ਗੱਲ ਕਰਨ ਵਾਲੀ ਵੀ ਆ।
ਜੀ। ਜੀ।
ਅਸੀਂ ਲੋਕ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਪਰ ਸਖਤ ਕਾਰਵਾਈ ਹੋਵੇ, ਪਰ ਕਈ ਵਾਰ ਇਹ ਵੀ ਹੁੰਦਾ ਕਿ ਜਿਹੜੇ ਲੋਕ ਕਾਰਵਾਈ ਕਰਵਾਉਣ ਨੂੰ ਅੱਗੇ ਤੁਰੇ ਹੁੰਦੇ ਨੇ, ਮੁੜ ਕੇ ਕੁਝ ਲੈ ਦੇ ਕੇ ਮਸਲਾ ਹੱਲ ਕਰ ਲੈਂਦੇ ਨੇ।
ਜੀ।
ਤੇ ਜੇਕਰ ਵਿੱਚ ਧਰਮ ਦੇ ਨਾਂ ਤੇ ਧਰਮ ਨੂੰ ਵੇਚਿਆ ਖਰੀਦਿਆ ਜਾਊਗਾ ਤਾਂ ਫਿਰ ਮਤ ਸੋਚੋ ਕਿ ਤੁਹਾਡੇ ਧਰਮ ਦੇ ਨਾਲ ਕੋਈ ਖੜੂਗਾ।
ਬਿਲਕੁਲ।
ਸੋ ਇਸ ਕਰਕੇ ਸਜ਼ਾਵਾਂ ਦਿਵਾਉਣ ਦੇ ਵਾਸਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਨਹੀਂ ਕਿ ਵਿੱਚ ਵਿਚਾਲੇ ਪੈ ਕੇ ਕੋਈ ਮਾਫੀ ਮੰਗ ਲਈ ਜਾਂ ਕਿਸੇ ਤਰ੍ਹਾਂ ਵੀ ਹੋ ਗਿਆ ਉਹਨਾਂ ਨੂੰ ਮਾਫ ਕਰ ਦਿੱਤਾ ਤੇ ਜਾਂ ਫਿਰ ਪੈਸਾ ਧੇਲਾ ਲੈ ਕੇ ਇਸ ਮਾਮਲੇ ਨੂੰ ਰਫਾ ਦਫਾ ਕਰ ਦਿੱਤਾ, ਕਿਉਂਕਿ ਪੈਸੇ ਵਾਲੇ ਲੋਕ ਫਿਰ ਪੈਸੇ ਦੇ ਜ਼ੋਰ ਤੇ ਜਿੱਦਾਂ ਮਰਜ਼ੀ ਬੇਅਦਬੀਆਂ ਕਰਦੇ ਫਿਰਨ।
ਜੀ। ਜੀ।
ਤੁਸੀਂ ਛੱਡ ਦੋਗੇ ਇਦਾਂ ਦੇ ਲੋਕਾਂ ਨੂੰ?
ਜੀ।
ਇੱਥੇ ਇਹਨਾਂ ਲੋਕਾਂ ਨੂੰ ਨੱਥ ਪਾਉਣੀ ਪੈਣੀ ਆ ਤਾਂ ਕੰਮ ਹਟਣਾ।
ਬਿਲਕੁਲ, ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ।
ਜੀ।
ਫਿਲਹਾਲ ਜੋਗੀ ਜੀ, ਹਾਲ ਹੀ ਦੇ ਵਿੱਚ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਨਿਆਂ ਮਾਰਚ ਜਿਹੜਾ ਉਹ ਕੱਢਿਆ ਜਾਵੇਗਾ, ਕੀ ਕਹੋਗੇ?
ਨਿਆਂ ਮਾਰਚ ਕੱਢਣਾ ਇਹਨਾਂ ਨੇ।
ਹੂੰ
ਦੇਖੋ, ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦਾ ਸਥਾਪਨਾ ਦਿਵਸ ਆ ਰਿਹਾ। ਇਸ ਸਥਾਪਨਾ ਦਿਵਸ ਦੇ ਵਿੱਚ ਜਿਹੜਾ ਕਿ 138ਵਾਂ ਆ, ਇਹਦੇ ਵਿੱਚ ਉਹ ਕਹਿੰਦੇ ਆ ਕਿ ਅਸੀਂ ਇਹ ਜਿਹੜਾ ਮਾਰਚ ਕੱਢਣਾ, ਨਿਆਂ ਮਾਰਚ, ਮਨੀਪੁਰ ਤੋਂ ਲੈ ਕੇ ਮਹਾਰਾਸ਼ਟਰ ਤੱਕ ਹੋਣਾ।
ਹੂੰ
ਇਹਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜੇ ਸੂਬੇ ਆਉਂਦੇ ਆ, ਉਹਨਾਂ ਸੂਬਿਆਂ ਦੇ ਵਿੱਚ ਕੋਈ 14 ਸੂਬਿਆਂ ਦੇ ਵਿੱਚ 355 ਵਿਧਾਨ ਸਭਾ ਦੀਆਂ ਸੀਟਾਂ ਵੀ ਆਉਂਦੀਆਂ ਤੇ ਉਹਨਾਂ ਦੇ ਵਿੱਚ 14 MP ਦੇ ਹਲਕੇ ਵੀ ਆਉਂਦੇ ਆ।
ਹੂੰ ਹਾਂ ਬਿਲਕੁਲ। ਹੂੰ
ਉਹਨਾਂ ਸਾਰਿਆਂ ਨੂੰ ਕਵਰ ਕਰਕੇ ਤੇ ਇਹ ਨਿਆਂ ਮਾਰਚ ਕੱਢ ਰਹੇ।
ਹੂੰ
ਹੁਣ ਸਮਝ ਨਹੀਂ ਆਉਂਦੀ ਕਿ ਇਹ ਨਿਆਂ ਮਾਰਚ ਆ ਜਾਂ ਕੁਰਸੀ ਮਾਰਚ ਆ, ਕਿ ਪ੍ਰਧਾਨ ਮੰਤਰੀ ਬਣਨ ਦੇ ਲਈ ਇੱਕ ਪੌੜੀ ਮਾਰਚ ਆ।
ਜੀ। ਜੀ।
ਕਿਉਂਕਿ ਜੇ ਨਿਆਂ ਦੀ ਤੁਸੀਂ ਗੱਲ ਕਰਦੇ ਹੋ, ਨਿਆਂ ਉਦਣ ਕਿੱਥੇ ਸੀ ਜਿੱਦਣ ਤੁਹਾਡੀਆਂ ਸਰਕਾਰਾਂ ਸੀ ਤੇ 84 ਦੇ ਜਿਹੜੇ ਕਤਲੇਆਮ ਹੋਏ ਸੀ, ਉਹਨਾਂ ਦੇ ਪੀੜਤ ਤੁਹਾਡੇ ਦਰਵਾਜ਼ਿਆਂ ਦੇ ਉੱਪਰ ਹੌਂਕੇ ਲੈ ਲੈ ਕੇ ਹੰਝੂਆਂ ਭਿੱਜੀਆਂ ਅੱਖਾਂ ਦੇ ਨਾਲ ਦੁਹੱਥੜਾ ਮਾਰਦੇ ਸੀ।
ਹੂੰ ਜੀ।
ਨਿਆਂ ਤੁਸੀਂ ਉਹਨਾਂ ਨੂੰ ਨਾ ਦਿੱਤਾ।
ਹੂੰ ਬਿਲਕੁਲ।
ਉਦੋਂ ਕਿੱਥੇ ਸੀ ਤੁਸੀਂ?
ਬਿਲਕੁਲ।
ਉਦੋਂ ਕਿਉਂ ਨਾ ਨਿਆਂ ਮਾਰਚ ਉਹਨਾਂ ਦੇ ਹੱਕ ਦੇ ਵਿੱਚ ਖੜ ਕੇ ਕੱਢਿਆ ਤੁਸੀਂ?
ਹੂੰ
ਉਹਨਾਂ ਦੇ ਦੋਸ਼ੀਆਂ ਨੂੰ ਤੁਸੀਂ ਵਜ਼ੀਰੀਆਂ ਦਿੰਦੇ ਰਹੇ, ਉਹਨਾਂ ਦੇ ਦੋਸ਼ੀਆਂ ਨੂੰ ਤੁਸੀਂ ਰਾਜ ਭਾਗ ਦਿੰਦੇ ਰਹੇ, ਉਹਨਾਂ ਦੇ ਦੋਸ਼ੀ ਤੁਹਾਡੇ ਰਾਜ ਦੇ ਵਿੱਚ ਮੌਜਾਂ ਮਾਣਦੇ ਰਹੇ।
ਹੂੰ
ਤੁਸੀਂ ਉਦਣ ਕਿੱਥੇ ਸੀ?
ਜੀ।
ਅੱਜ ਨਿਆਂ ਮਾਰਚ ਤੁਹਾਨੂੰ ਚੇਤੇ ਆ ਗਿਆ। ਇਹਨਾਂ ਲੋਕਾਂ ਨੂੰ, ਇਹ ਜਿਹੜੇ ਸਿਆਸੀ ਲੋਕ ਆ, ਜਦੋਂ ਚੂਨੇ ਵਾਲੀ ਲਾਈਨ ਤੋਂ ਬਾਹਰ ਬੈਠੇ ਹੁੰਦੇ ਫਿਰ ਰੌਲਾ ਪਾਉਂਦੇ ਉਹ, ਜਿੱਦਣ ਅੰਦਰ ਜਾ ਕੇ ਕੁਰਸੀ ਤੇ ਬੈਠੇ ਹੁੰਦੇ ਫਿਰ ਇਹਨਾਂ ਨੂੰ ਕਿਸੇ ਵੀ ਨਿਆਂ ਦਾ ਚੇਤਾ ਨਹੀਂ ਆਉਂਦਾ।
ਹੂੰ ਬਿਲਕੁਲ। ਇੱਕ ਹੋਰ ਵੱਡੀ ਗੱਲ ਇਹ ਹੈ ਕਿ ਨਿਆਂ ਮਾਰਚ ਕੱਢਣ ਨਾਲ ਕੀ ਲੋਕਾਂ ਨੂੰ ਨਿਆਂ ਮਿਲ ਜੂਗਾ?
ਜੀ, ਇਹੀ ਤਾਂ ਗੱਲ ਹੈ।
ਹੂੰ
ਹੁਣ ਦੇਖੋ, ਅਸੀਂ ਇਹਨਾਂ ਦੇ ਕੋਈ ਵਿਰੋਧੀ ਪਾਰਟੀ ਨਹੀਂ, ਅਸੀਂ ਇਹਨਾਂ ਦੇ ਕੋਈ ਸਕੇ ਨਹੀਂ ਹੈਗੇ।
ਬਿਲਕੁਲ। ਹੂੰ
ਸਾਨੂੰ ਤੇ ਗੱਲ ਇਹ ਹੈ ਕਿ ਅਸੀਂ ਇੱਥੇ ਬੈਠ ਕੇ ਜੇਕਰ ਝੂਠੀ ਗੱਲ ਕਰ ਜਾਵਾਂਗੇ ਤੇ ਰੱਬ ਸਾਨੂੰ ਮਾਫ ਕਿੱਥੇ ਕਰੂਗਾ?
ਜੀ। ਬਿਲਕੁਲ।
ਅਸੀਂ ਕਿਹਦੀ ਕਬਰ ਦੇ ਵਿੱਚ ਪੈਣਾ?
ਹੂੰ
ਹੁਣ ਰਾਹੁਲ ਗਾਂਧੀ ਹੁਣੀ ਨਿਆਂ ਮਾਰਚ ਕੱਢ ਰਿਹਾ। ਨਿਆਂ ਇਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਦੀ ਸਰਕਾਰ ਵੇਲੇ ਕੀ ਹੋਇਆ ਸਿੱਖਾਂ ਦੇ ਨਾਲ, ਉਹਦਾ ਵੀ ਨਿਆਂ ਦਿਵਾਉਣ, ਉਹਦੇ ਵਾਸਤੇ ਵੀ ਇੱਕ ਦਿੱਲੀ ਤੋਂ ਲੈ ਕੇ ਹਰਮੰਦਰ ਸਾਹਿਬ ਤੱਕ ਕੱਢਣ ਤਾਂ ਫਿਰ ਨਿਆਂ ਮਾਰਚ ਪਤਾ ਲੱਗੇ ਇਹਨਾਂ ਨੂੰ ਵੀ।
ਜੀ। ਬਿਲਕੁਲ।
ਤੇ ਜੇਕਰ ਇਹ ਇਦਾਂ ਕਰ ਸਕਦੇ ਆ ਫਿਰ ਨਿਆਂ ਮਾਰਚ ਕਰਨ, ਨਹੀਂ ਤਾਂ ਇਹ ਮਹਿਜ਼ ਇੱਕ ਸਿਆਸੀ ਡਰਾਮਾ ਹੈ, ਹੋਰ ਕੁਝ ਨਹੀਂ ਹੈ।
ਹੂੰ ਬਿਲਕੁਲ ਜੋਗੀ ਜੀ, 2024 ਦੀਆਂ ਚੋਣਾਂ ਬਹੁਤ ਜ਼ਿਆਦਾ ਨਜ਼ਦੀਕ ਨੇ ਤੇ ਉਸ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਹੋਣੀਆਂ ਲਾਜ਼ਮੀ ਵੀ ਨੇ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਸ ਤੋਂ ਪਹਿਲਾਂ ਕੁਝ ਨਾ ਕੁਝ ਹੁੰਦਾ ਹੋਇਆ ਨਜ਼ਰ ਆ ਰਿਹਾ।
ਜੀ
ਹੁਣ ਤੁਸੀਂ ਦੇਖਿਆ ਕਿ ਕਾਂਗਰਸ ਪਾਰਟੀ ਅੰਦਰ ਤਾਂ ਪਹਿਲਾਂ ਹੀ ਕਾਟੋ ਕਲੇਸ਼ ਚੱਲਦਾ ਆ ਰਿਹਾ ਲੰਬੇ ਸਮੇਂ ਤੋਂ, ਹੁਣ ਚੋਣਾਂ ਤੋਂ ਪਹਿਲਾਂ ਫੇਰ ਤੋਂ ਖਾਨਾ ਜੰਗੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ।
ਜੀ
ਲਗਾਤਾਰ ਹੀ ਕਦੇ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਕੱਢਣ ਦੀਆਂ ਖਬਰਾਂ ਆ ਜਾਂਦੀਆਂ ਨੇ, ਕਦੇ ਫੇਰ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਹਾਂ ਹੋ ਸਕਦਾ ਹੈ ਕਿ ਇਹਨਾਂ ਨੂੰ ਕੋਈ ਵੱਡਾ ਅਹੁਦਾ ਜਿਹੜਾ ਉਹ ਮਿਲ ਜਾਵੇ। ਹੁਣ ਰਾਜਾ ਵੜਿੰਗ ਦਾ ਆਪਣਾ ਇੱਕ ਧੜਾ ਬਣ ਚੁੱਕਿਆ ਹੈ, ਨਵਜੋਤ ਸਿੰਘ ਸਿੱਧੂ ਦਾ ਆਪਣਾ ਇੱਕ ਧੜਾ ਬਣ ਚੁੱਕਿਆ ਹੈ।
ਜੀ।
ਧੜਾਬੰਦੀ ਤਾਂ ਇਹਨਾਂ ਦੀ ਪਾਰਟੀ ਦੇ ਵਿੱਚ ਪਹਿਲਾਂ ਤੋਂ ਹੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਸਰਕਾਰ ਆ ਗਈ ਉਸ ਤੋਂ ਬਾਅਦ ਕੀ ਹੋਊਗਾ?
ਦੇਖੋ, ਸਰਕਾਰ ਹੱਲੇ ਆਉਣੀ ਦਿੱਲੀ ਬੜੀ ਦੂਰ ਆ,
ਹਾਂ, ਦਿੱਲੀ ਤਾਂ ਬਹੁਤ ਦੂਰ ਆ।
ਹਨਾ ਜੀ। ਇਹ ਪਰ ਇਹ ਆ ਕਿ ਇਹ ਉਸ ਤੋਂ ਪਹਿਲਾਂ ਹੀ ਇਹਨਾਂ ਦੇ ਧੜੇ ਵੱਖੋ ਵੱਖਰੇ ਨੇ, ਆਪੋ ਆਪਣੀ ਵੰਝਲੀ ਤੇ ਆਪੋ ਆਪਣਾ ਰਾਗ।
ਹੂੰ ਹੂੰ ਹਰ ਵਾਰ ਹੀ ਇੱਦਾਂ ਹੀ ਹੁੰਦਾ ਜੀ।
ਇਹ ਹਰ ਬੰਦਾ ਉੱਥੇ ਪੰਜਾਬ ਦੇ ਵਿੱਚ ਜਿਹੜਾ ਇਹ ਕਾਂਗਰਸ ਦਾ ਹੈਗਾ, ਉਹ ਆਪਣੇ ਆਪ ਨੂੰ ਮੁੱਖ ਮੰਤਰੀ ਸਮਝਦਾ।
ਹੂੰ ਬਿਲਕੁਲ
ਮੁੱਖ ਮੰਤਰੀ ਬਣ ਕੇ ਇਸ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਬੈਠੇ, ਮੁੱਖ ਮੰਤਰੀ ਬਣ ਕੇ ਪ੍ਰਤਾਪ ਸਿੰਘ ਬਾਜਵਾ ਬੈਠਾ ਤੇ ਮੁੱਖ ਮੰਤਰੀ ਬਣ ਕੇ ਸਿੱਧੂ ਬੈਠਾ।
ਬਿਲਕੁਲ।
ਇਹਨਾਂ ਦੀ ਇਸੇ ਲਾਲਸਾ ਨੇ ਕਾਂਗਰਸ ਪਾਰਟੀ ਜਿਹੜੀ ਹਾਸ਼ੀਏ ਤੇ ਲਿਆਂਦੀ ਹੈ ਤੇ ਬਣਦਾ ਸਰਦਾ ਹੱਲੇ ਵੀ ਇਹਨਾਂ ਦਾ ਕੁਝ ਦੀਦਾ ਨਹੀਂ।
ਹੂੰ ਜੀ।
ਤੇ ਜੇਕਰ ਇਹੀ ਕੰਮ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੁਣ ਐਮਪੀ ਦੀਆਂ ਚੋਣਾਂ ਆਉਣੀਆਂ, ਆਮ ਚੋਣਾਂ ਦੇ ਵਿੱਚ ਇਹ ਬੰਦੇ ਆਮ ਤੋਂ ਵੀ ਥੱਲੇ ਰਹਿ ਜਾਣੇ ਆ।
ਹੂੰ
ਇਹਨਾਂ ਨੂੰ ਪੁੱਛਣਾ ਕਿਸੇ ਨੇ ਨਹੀਂ, ਇਹ ਆਲੂਆਂ ਬੱਟਿਆਂ ਦੇ ਭਾਅ ਨਹੀਂ ਇਹਨਾਂ ਨੂੰ ਕਿਸੇ ਨੇ ਪੁੱਛਣਾ।
ਹੂੰ
ਤੇ ਜੇਕਰ ਇਹ ਸੁਧਰ ਗਏ, ਜੇਕਰ ਇਹਨਾਂ ਨੇ ਆਪਸੀ ਏਕਤਾ ਕਰ ਲਈ, ਇੱਕ ਪਾਸੇ ਤਾਂ ਵੱਡਾ ਗੱਠਜੋੜ ਬਣਾਉਣ ਨੂੰ ਫਿਰਦੇ ਆ ਕਿ ਇੰਡੀਆ ਗੱਠਜੋੜ ਆ, ਤੇ ਥੱਲੇ ਆਪ ਦੇ ਸਾਰੇ ਖੱਖੜੀਆਂ ਕਰੇਲੇ ਹੋਏ ਬੈਠੇ ਆ।
ਬਿਲਕੁਲ। ਹੂੰ ਜੀ
ਇਹਨਾਂ ਦਾ ਜਿਹੜਾ ਹੇਠਾਂ ਦੇ ਉੱਪਰ ਆ ਇਹ ਸੰਗਠਨ ਜਿਹੜਾ ਆ ਬਣਿਆ ਹੋਇਆ, ਇਹਦੇ ਵਿੱਚ ਬਹੁਤ ਸਾਰੀਆਂ ਤਰੇੜਾਂ ਨੇ। ਉਹਨਾਂ ਤਰੇੜਾਂ ਨੂੰ ਭਰ ਕੇ ਫੇਰ ਹੀ ਅੱਗੇ ਕੁਝ ਕਰ ਸਕਦੇ, ਨਹੀਂ ਤਾਂ ਇਹਨਾਂ ਦਾ ਕੰਮ ਜਿਹੜਾ ਇਹ ਬੜਾ ਖਰਾਬ ਆ।
ਜੀ
ਤੇ ਚਲੋ ਖੈਰ, ਅਸੀਂ ਕੀ ਲੈਣਾ, ਕਿਉਂਕਿ ਇਹਨਾਂ ਨੇ ਰਾਜ ਕਰਨਾ ਜਾਂ ਨਹੀਂ ਕਰਨਾ ਇਹ ਇਹਨਾਂ ਦੀਆਂ ਗੱਲਾਂ, ਸਾਡੇ ਹਿੱਸੇ ਬਸ ਸਿਰਫ ਆਹ ਗੱਲਾਂ ਕਰਨੀਆਂ ਹੀ ਹੋਣੀਆਂ, ਤੇ ਗੱਲਾਂ ਆਪਾਂ ਬਹੁਤ ਕਰ ਲਈਆਂ।
ਬਿਲਕੁਲ। ਜੀ ਬਿਲਕੁਲ ਬਿਲਕੁਲ
ਤੇ ਮੇਰਾ ਖਿਆਲ ਹੈ ਕਿ ਹੁਣ ਆਪਾਂ ਨੂੰ ਜਾਣਾ ਚਾਹੀਦਾ ਆਪੋ ਆਪਣੇ ਘਰੇ ਜਾ ਕੇ, ਪਰ ਚਾਹ ਨਹੀਂ ਮੰਗਣੀ ਆਪਾਂ।
ਬਿਲਕੁਲ, ਅਲਵਿਦਾ ਲੈਣੀ ਚਾਹੀਦੀ ਹੈ। ਚਾਹ ਨਹੀਂ ਮੰਗਣੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਜਦੋਂ ਚਾਹ ਮੰਗੂਗੇ ਤੁਹਾਨੂੰ ਉਹ ਕੈਂਚੀ ਯਾਦ ਆਉਣੀ ਚਾਹੀਦੀ ਆ। ਸੋ ਜ਼ੁਬਾਨ ਵੀ ਕੈਂਚੀ ਵਾਂਗੂ ਚੱਲਦੀ ਹੈ ਜੀ, ਔਰ ਇਸ ਕੈਂਚੀ ਵਾਂਗੂ ਚੱਲਦੀ ਹੋਈ ਜ਼ੁਬਾਨ ਤੇ ਇੰਨਾ ਜ਼ਰੂਰ ਹੋਣਾ ਚਾਹੀਦਾ ਕਿ ਇਹ ਜ਼ੁਬਾਨ ਜਿਹੜੀ ਹੈ, ਇਹ ਜਿਹੜਾ ਤੁਹਾਡਾ ਮਖੌਟਾ ਆ, ਇਹ ਤੁਹਾਡੀ ਇੱਕ ਦੁਕਾਨ ਆ।
ਫਿਲਹਾਲ।
ਜਦੋਂ ਇਹ ਖੁੱਲ੍ਹੇਗੀ ਪਤਾ ਲੱਗ ਜਾਏਗਾ ਕਿ ਇਹ ਦੁਕਾਨ ਜਿਹੜੀ ਹੈ ਸੋਨੇ ਦੀ ਹੈ ਤੇ ਜਾਂ ਫਿਰ ਕਬਾੜ ਦੀ ਹੈ। ਸੋ ਇਸ ਕਰਕੇ ਇਸ ਦੁਕਾਨ ਨੂੰ ਸੋਨੇ ਦੀ ਦੁਕਾਨ ਜ਼ਰੂਰ ਬਣਾ ਲੈਣਾ ਚਾਹੀਦਾ। ਫਿਲਹਾਲ ਅਸੀਂ ਤੁਹਾਡੇ ਕੋਲੋਂ ਵਿਦਾ ਲਵਾਂਗੇ। ਇਸੇ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਪਿਆਰ ਮੁਹੱਬਤ ਦਿੰਦੇ ਰਹਿਣਾ, ਦੇਖਦੇ ਰਹਿਣਾ ਸਵੇਰੇ ਸਵੇਰੇ ਤੇ ਨਾਲ ਦੀ ਨਾਲ ਆਪਣਾ ਪਸੰਦੀਦਾ Live Punjabi TV. ਇਜਾਜ਼ਤ ਦਿਓ, ਬਹੁਤ ਬਹੁਤ ਸ਼ੁਕਰੀਆ। Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.